ਬਾਬਾ ਦੀਪ ਸਿੰਘ ਦੇ ਦਰਬਾਰ ਦੇ ਚੁਪਹਿਰੇ ਦੀ ਹਾਜ਼ਰੀ ਜਦੋਂ ਵੀ ਭਰਨ ਜਾਣਾ ਤੇ ਦਿਲ 'ਚ ਇੱਕੋ ਹੀ ਗੱਲ ਲੈ ਕੇ ਜਾਣੀ ਕਿ ਮੈਂ ਬਾਬਾ ਦੀਪ ਸਿੰਘ ਦੀ ਗੋਦ ਦੇ ਵਿੱਚ ਬਹਿ ਕੇ ਪਾਠ ਕਰਨਾ। ਪਿਓ ਹੈ ਨਾ ਸਾਡਾ, ਬਹੁਤ ਪਿਆਰ ਕਰਦਾ ਉਹ, ਉਹ ਤਾਂ ਸਾਡੇ ਲਈ ਸਭ ਕੁਝ ਕਰ ਸਕਦਾ, ਕਦੇ ਖਾਲੀ ਹੱਥ ਥੋੜ੍ਹੀ ਮੋੜਦਾ। ਸੱਚੇ ਦਿਲ ਨਾਲ ਬਾਬਾ ਦੀਪ ਸਿੰਘ ਦੇ ਦਰਬਾਰ ਜਾਓਗੇ ਚੁਪਹਿਰੇ 'ਚ, ਕਦੇ ਕਿਸੇ ਦੀ ਗੱਲ ਨਾ ਸੁਣੋ। ਆਪਣੀਆਂ ਅੱਖਾਂ ਬੰਦ ਕੀਤੀਆਂ, ਸੁਰਤੀ ਗੁਰੂ ਵੱਲ ਲਾ ਲਈ ਤਾਂ ਯਕੀਨ ਦੇ ਨਾਲ ਮੈਂ ਕਹਿ ਸਕਦਾ ਕਿ ਬਾਬਾ ਦੀਪ ਸਿੰਘ ਜੀ ਉੱਥੇ ਹਾਜ਼ਰ ਨਾਜ਼ਰ ਹੋਣਗੇ, ਬਹਿ ਕੇ ਤੁਹਾਡੀ ਗੱਲ ਸੁਣਨਗੇ। ਆਪਣੀਆਂ ਮੁਸ਼ਕਲਾਂ ਲੈ ਕੇ ਜਾਓਗੇ ਨਾ ਕਿ ਜਿਹੜੀ ਜ਼ਿੰਦਗੀ 'ਚ ਪਰੇਸ਼ਾਨੀਆਂ ਚੱਲ ਰਹੀਆਂ ਅੱਜ, ਜਿਨ੍ਹਾਂ ਦਾ ਤੁਹਾਡੇ ਕੋਲ ਹੱਲ ਹੀ ਨਹੀਂ ਹੈਗਾ, ਤੁਸੀਂ ਹਾਰ ਮੰਨ ਚੁੱਕੇ ਹੋ, ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਰੱਖੋਗੇ, ਬਾਬਾ ਦੀਪ ਸਿੰਘ ਨੂੰ ਸੁਣਾਓਗੇ ਤਾਂ ਪ੍ਰਤੱਖੀ ਗੱਲ ਆ, ਬਾਬਾ ਦੀਪ ਸਿੰਘ ਜੀ ਉੱਥੇ ਬਹਿ ਕੇ ਤੁਹਾਡੀ ਗੱਲ ਸੁਣਨਗੇ। ਆਪਣੇ ਤੇ ਬੀਤੀਆਂ ਹੋਈਆਂ ਗੱਲਾਂ ਬਾਬਾ ਦੀਪ ਸਿੰਘ ਨੇ ਜਦੋਂ ਦਾ ਸਾਂਭਿਆ ਨਾ, ਕੋਈ ਤੋੜ ਨਹੀਂ ਸਕਿਆ। ਇੱਥੇ ਲੱਖਾਂ ਦੀਆਂ ਝੋਲੀਆਂ ਭਰਦੇ, ਚਾਰ ਪੰਜ ਲੱਖ ਸੰਗਤਾਂ ਚੁਪਹਿਰੇ ਤੇ ਹਾਜ਼ਰੀ ਭਰਦੀਆਂ। ਕਦੇ ਵੀ ਕਿਸੇ ਕੋਲੋਂ ਪੁੱਛ ਕੇ ਵੇਖ ਲਓ, ਕਿਸੇ ਦੇ ਕਹਿਣ ਤੇ ਨਾ ਜਾਓ, ਕਿਸੇ ਵੀ ਸੰਗਤ ਦੀ ਬਾਂਹ ਫੜ ਕੇ ਪੁੱਛ ਲਓ ਕਿ ਬਾਬਾ ਦੀਪ ਸਿੰਘ ਦੇ ਦਰਬਾਰ ਤੋਂ ਕਿੰਨੀਆਂ ਹੀ ਖੁਸ਼ੀਆਂ ਪ੍ਰਾਪਤ ਹੁੰਦੀਆਂ, ਤੇ ਉਹਨਾਂ ਦੀਆਂ ਅੱਖਾਂ 'ਚ ਹੰਝੂ ਹੋਣਗੇ ਤੇ ਆਪਣੇ ਤੇ ਬੀਤੀਆਂ ਹੋਈਆਂ ਗੱਲਾਂ ਤੁਹਾਨੂੰ ਦੱਸਣਗੇ ਕਿ ਜਿੱਥੇ ਸਾਰੀ ਦੁਨੀਆ ਨਾ ਕਰ ਚੁੱਕੀ ਸੀ, ਜਿਸੇ ਡਾਕਟਰਾਂ ਨੇ ਨਾ ਕਰਤੀ ਸੀ, ਵੱਡੇ ਵੱਡੇ ਤੂਫਾਨਾਂ 'ਚ ਫਸ ਚੁੱਕੇ ਸੀ, ਉੱਥੇ ਕਿਵੇਂ ਬਾਬਾ ਦੀਪ ਸਿੰਘ ਨੇ ਪਲ 'ਚ ਹੀ ਕਢਵਾ ਲਿਆ। ਜਿਹੜੇ ਕੰਮ ਜਨਮਾਂ ਤੋਂ ਰੁਕੇ ਹੁੰਦੇ ਇਨਸਾਨ ਦੇ, ਬਾਬਾ ਦੀਪ ਸਿੰਘ ਦੇ ਦਰਬਾਰ ਦੀ ਚੁਪਹਿਰੇ ਦੀ ਹਾਜ਼ਰੀ ਭਰ ਕੇ ਉਹ ਕੰਮ ਵੀ ਪੂਰਨ ਹੋ ਜਾਂਦੇ ਆ। ਬਾਬਾ ਦੀਪ ਸਿੰਘ ਦੀਆਂ ਰਹਿਮਤਾਂ ਜੇ ਮੈਂ ਸ਼ਬਦਾਂ ਦੇ ਵਿੱਚ ਬਿਆਨ ਅੱਜ ਕਰਨਾ ਚਾਹਾਂ ਤਾਂ ਹੋ ਨਹੀਂ ਸਕਦੀਆਂ, ਕਿਉਂਕਿ ਜਨਮ ਘੱਟ ਪੈ ਜਾਣਗੇ, ਪਰ ਰਹਿਮਤਾਂ ਨਹੀਂ ਮੁੱਕਣਗੀਆਂ ਬਾਬਾ ਦੀਪ ਸਿੰਘ ਦੀਆਂ। ਬਾਬਾ ਦੀਪ ਸਿੰਘ ਨੂੰ ਜਿਹੜੇ ਪਿਆਰ ਕਰਦੇ ਨਾ, ਉਹਨਾਂ ਕੋਲੋਂ ਪੁੱਛਿਆ ਕਰੋ ਬਸ। ਬਾਬਾ ਜੀ ਬਹੁਤ ਦਿਆਲੂ ਹੈ, ਤੁਹਾਡਾ ਕੋਈ ਵੀ ਕੰਮ ਫਸਣ ਨਹੀਂ ਦੇਣਗੇ, ਤੁਹਾਨੂੰ ਕਦੇ ਕਿਸੇ ਅੱਗੇ ਝੁਕਣ ਨਹੀਂ ਦੇਣਗੇ। ਜਿਹੜੇ ਸੱਚੇ ਮਨ ਨਾਲ ਬਾਬਾ ਦੀਪ ਸਿੰਘ ਨੂੰ ਪਿਆਰ ਕਰਦੇ ਨਾ, ਉਹ ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੇ ਅਰਦਾਸ ਕਰੋ ਬਾਬਾ ਦੀਪ ਸਿੰਘ ਜੀ ਅੱਗੇ ਕਿ ਬਾਬਾ ਜੀ ਆਪਾਂ ਤੁਹਾਡੇ ਤੋਂ ਬਿਨਾਂ ਨਹੀਂ ਰਹਿ ਸਕਦੇ, ਸਾਨੂੰ ਕਦੇ ਵੀ ਆਪਣੇ ਤੋਂ ਦੂਰ ਨਾ ਕਰੋ, ਸਾਨੂੰ ਆਪਣੀ ਗੋਦ ਦੇ ਵਿੱਚ ਬਿਠਾ ਕੇ ਰੱਖੋ। ਬਾਬਾ ਦੀਪ ਸਿੰਘ ਜੀ ਸਾਡੇ ਗਰੀਬਾਂ ਦੀ ਬਾਂਹ ਫੜ ਕੇ ਰੱਖੋ, ਸਾਡਾ ਕੋਈ ਸਹਾਰਾ ਨਹੀਂ ਜੇ ਹੈਗਾ ਤੁਹਾਡੇ ਤੋਂ ਬਿਨਾਂ। ਆਪਣੇ ਚਰਨਾਂ ਤੋਂ ਦੂਰ ਨਾ ਕਰਨਾ ਬਾਬਾ ਜੀ ਕਦੇ, ਸਾਡਾ ਸਵਰਗ ਤਾਂ ਇੱਥੇ ਹੀ ਹੈ। ਸਾਰੇ ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਬਾਬਾ ਜੀ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਤੇ ਹਰ ਕਿਸੇ ਦੀ ਜ਼ਿੰਦਗੀ 'ਚ ਮੁਸ਼ਕਲਾਂ ਦੂਰ ਕਰਨ।